ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ Jaggi Sidhu 435 ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਏਜੰਸੀ, ਤੁਹਾਨੂੰ ਦਿਖਾਉਣੇ ਆ ਵੀ ਮਸ਼ੀਨਾਂ ਕਿੰਨੀਆਂ ਤਿਆਰ ਹੋਈਆਂ ਖੜੀਆਂ ਨੇ। ਤੇ ਮਸ਼ੀਨਾਂ ਤਿਆਰ ਨੇ, ਰੈਡੀ ਨੇ। ਤੇ ਚੇਂਜ ਵੀ ਬਹੁਤ ਕੁਝ ਹੋਇਆ ਮਸ਼ੀਨਾਂ ਦਾ। 435 ਵਿਸਾਲ ਤੇ ਆਹ ਖੜੀ ਆ, BKT ਦੇ ਟਾਇਰ ਨੇ। ਕੁਆਲਿਟੀ ਚੈੱਕ ਕਰੋ ਪੇਂਟ ਦੀ। ਉਧਰ ਖੜਾ ਮੱਕੀ ਵਾਲਾ ਕਟਰ। ਅੱਗੇ ਦਿਖਾਉਣੇ ਤੁਹਾਨੂੰ ਆਪਾਂ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਇੱਧਰ ਲੱਗ ਰਿਹਾ ਬਾਈ ਸਟਿੱਕਰ ਲਾਉਣ, ਦਿਖਾਉਣੇ ਹੁਣ ਸਟਿੱਕਰ ਲੱਗਦੇ। ਜਿੰਨੀਆਂ ਇਹ ਮਸ਼ੀਨਾਂ ਖੜੀਆਂ ਨੇ ਅੱਜ ਸਾਰੀਆਂ ਨਿਕਲਣੀਆਂ ਨੇ ਤਿਆਰ ਹੋ ਹੋ। ਆਹ ਦਿਖਾ ਓਏ, ਆਹ ਦੇਖੋ ਅੱਗੇ ਬਿਨਾਂ ਪੂਛ ਤੋਂ ਖੜੀ ਆ ਮਸ਼ੀਨ, ਹਜੇ ਰੈਡੀ ਨਹੀਂ ਹੋਈ ਇਹ ਮਸ਼ੀਨ। ਇਹਦਾ ਰਹਿੰਦੀ ਆ ਪੂਛ ਲਾਉਣੀ ਸਾਰੀ। ਆਹ ਖੜੀਆਂ ਨੇ ਇੱਧਰ ਲਾਈਨ ਤੇ ਮਸ਼ੀਨਾਂ, ਪੂਰੀ ਲਾਈਨ ਤੇ ਮਸ਼ੀਨ ਖੜੀ ਆ, ਸਾਰੀਆਂ ਤਿਆਰ ਹੋਣਾ ਸ਼ਾਮ ਤੱਕ। ਸਵੇਰ ਨੂੰ ਇਹਨੇ ਖਾਲੀ ਹੋ ਜਾਣਾ। ਬਾਕੀ ਟੀਮ ਆਈ ਹੋਈ ਹੈ ਇੰਜਣ ਵਾਲੀ, ਉਧਰ ਲੱਗ ਰਹੇ ਨੇ ਬਲੌਗ ਬਣਾਉਣ, ਉਹ ਵੀ SMS ਲੱਗ ਰਿਹਾ। ਤੇ ਬਹੁਤ ਸਮਾਨ ਪਿਆ ਯਾਰ। ਬਾਕੀ ਮਸ਼ੀਨਾਂ ਨਿਕਲ ਗਈਆਂ। ਅੱਜ 15 ਮਸ਼ੀਨਾਂ ਨੇ ਜਾਣਾ, 15 ਮਸ਼ੀਨਾਂ ਦੀ ਡਿਲੀਵਰੀ ਅੱਜ ਸ਼ਾਮ ਤੱਕ, ਜਿਹੜੀ ਕਿ ਤਿਆਰ ਹੋਈ ਜਾਂਦੀ ਆ। ਇੱਧਰ ਪਿਆ ਟਾਇਰਾਂ ਦਾ ਸਟਾਕ, ਟਾਇਰ ਪੈ ਰਹੇ ਨੇ। ਸਾਰਿਆਂ ਨਾਲੋਂ ਵੱਧ ਪੈਣ ਰਿਹਾ ਜਿਹੜਾ ਟਾਇਰ, ਜਿਹੜਾ ਅੱਜ ਦੇ ਟਾਈਮ 'ਚ ਚੱਲਦਾ ਟਾਇਰ, BKT ਦਾ ਟਾਇਰ ਸਾਰਿਆਂ ਨਾਲੋਂ ਬੈਸਟ ਟਾਇਰ ਆ BKT ਦਾ। ਆਹ ਖੜੀਆਂ ਲਾਈਨ ਤੇ ਸਾਰੀਆਂ, ਇਹ ਸ਼ਾਮ ਤੱਕ ਇਹਨਾਂ ਨੇ ਸਾਰੀਆਂ ਨੇ ਲੰਘਣਾ। ਸਟਿੱਕਰ ਸਟੁਕਰ ਲਾ ਕੇ ਇਹਨਾਂ ਦੇ ਐਨ ਜਮਾ ਸਾਰੀ ਮਸ਼ੀਨ ਨੇ ਸ਼ਾਮ ਤੱਕ ਖਾਲੀ ਹੋ ਜਾਣੀ ਹੈ ਸਾਰੀ ਲਾਈਨ। ਤੇ ਆਹ ਪਿਆ 4x4 ਦੇ ਟਾਇਰ, 4x4 tyre ਦੇ ਟਾਇਰ, ਹਿੱਸੇ ਦੇ ਟਾਇਰ ਪਏ ਨੇ। ਇਹ ਟਾਇਰਾਂ ਸਟਾਕ ਦਾ ਸਾਰਾ ਪੂਰਾ ਕਰ ਰੱਖਿਆ ਬਈ।
ਤੁਸੀਂ ਲਾਈਨ ਦੇਖੋ ਵੀ ਕਿੱਥੇ ਤੱਕ ਲੱਗੀ ਹੋਈ ਹੈ ਇਹਨਾਂ ਦੀ। ਘੱਟੋ ਘੱਟ 20-25 ਮਸ਼ੀਨਾਂ ਇੱਕ ਲਾਈਨ ਤੇ ਖੜੀਆਂ ਨੇ, ਬਾਕੀ ਇੰਜਣ ਪਏ ਨੇ। ਤੇ ਆ ਯੂਪੀ ਨੂੰ ਜਾਣੀਆਂ। ਆਹ ਪਏ ਨੇ ਸਟਾਰ ਵਾਕਰ ਮਿੱਤਰੋ, ਪੂਰੇ ਹੈਵੀ ਸਟਾਰ ਵਾਕਰ ਨੇ, ਹੱਲਣ ਵਾਲੀ ਚੀਜ਼ ਨਹੀਂ ਹੈਗੀ ਫਰੰਟ ਉੱਪਰ। ਤੇ ਉਹ ਖੜੀ ਹੈ ਚਾਈਨਾ ਵਾਲੀ ਮਸ਼ੀਨਾਂ। ਗਾਡਰ ਇੱਧਰ ਆਹ ਲਾਈਨ ਤੇ ਤਿਆਰ ਹੁੰਦੇ ਨੇ, ਉਹ ਖੜਿਆ ਗਾਡਰ ਸਾਰੇ। ਬਾਕੀ ਇੱਧਰੋਂ ਸਟਾਰਟ ਹੋ ਕੇ ਜਾਂਦੀ ਹੈ ਮਸ਼ੀਨ। ਤੁਹਾਨੂੰ ਦਿਖਾਉਣੇ ਆਪਾਂ ਜਿੱਥੋਂ ਲਾਈਨ ਤੇ ਚੜ੍ਹਦੀ ਹੈ ਮਸ਼ੀਨ ਇੱਕ ਵਾਰ। ਸਾਰੀ ਲਾਈਨ ਦਿਖਾਉਣੇ ਆਪਾਂ। ਤੇ ਉਰੋਂ ਫਿਟਿੰਗ ਹੋ ਕੇ ਜਾਂਦੀ ਹੈ ਮਸ਼ੀਨ ਦੀ। ਬਾਕੀ ਯਾਰ ਉਰੇ ਖੜਕੇ ਕਰਕੇ ਆਵਾਜ਼ ਨਹੀਂ ਆਉਂਦੀ ਹੈਗੀ, ਤਾਂ ਕਰਕੇ ਆਪਾਂ ਦੇਖ ਲਓ ਇੱਕ ਵਾਰੀ। ਆਹ ਦੇਖ ਲਓ, ਆਹ ਸਟਾਰਟਿੰਗ ਹੈ ਮਸ਼ੀਨ ਦੀ, ਉਰੋਂ ਇੱਥੋਂ ਸਟਾਰਟ ਹੋ ਕੇ ਜਾਂਦੀ ਹੈ ਮਸ਼ੀਨ। ਆਹ ਪਿਆ 4x4 ਹਿੱਸਾ, ਕੰਪਨੀ ਦਾ ਆਪਣਾ ਹਿੱਸਾ।